ਰਾਤ ਦੇ ਦੋ ਵਜੇ ਇੱਕ ਆਦਮੀ ਵੱਲੋਂ ਪੁਲਿਸ ਸਟੇਸ਼ਨ ਦੇ ਵਿੱਚ ਕਾਲ ਕੀਤੀ ਜਾਂਦੀ ਹੈ ਤੇ ਪੁਲਿਸ ਨੂੰ ਉਹਦੇ ਦੁਆਰਾ ਦੱਸਿਆ ਜਾਂਦਾ ਕਿ ਸਰ, ਕਿਸੇ ਨੇ ਮੈਨੂੰ ਕੁਝ ਸਮਾਨ, ਜਿਸ ਦੇ ਵਿੱਚ ਇੱਕ ਨੀਲੇ ਰੰਗ ਦਾ ਡਰਾਮਾ ਤੇ ਇੱਕ ਟਰੰਕ ਮੌਜੂਦ ਹੈ, ਉਹ ਮੈਨੂੰ ਕਿਸੇ ਜਗ੍ਹਾ ਦੇ ਉੱਤੇ ਪਹੁੰਚਾਉਣ ਦੇ ਲਈ ਸੱਦਿਆ ਸੀ। ਚਾਰ ਸੌ ਰੁਪਏ ਮੇਰਾ ਇਹਨਾਂ ਦੇ ਨਾਲ ਕਿਰਾਇਆ ਵੀ ਨਿਸ਼ਚਿਤ ਕੀਤਾ ਗਿਆ ਸੀ ਤੇ ਮੈਂ ਇਹ ਸਮਾਨ ਉੱਥੇ ਪਹੁੰਚਾ ਵੀ ਦਿੱਤਾ ਜਿੱਥੇ ਇਹਨਾਂ ਦੇ ਦੁਆਰਾ ਮੈਨੂੰ ਪਹੁੰਚਾਉਣ ਦੇ ਲਈ ਕਿਹਾ ਗਿਆ ਸੀ। ਪਰ ਹੁਣ ਇਸ ਦੇ ਵਿੱਚੋਂ ਕੁਝ ਅਜੀਬ ਜਿਹੀ ਦੁਰਗੰਧ ਆ ਰਹੀ ਹੈ ਤੇ ਨਾਲ ਹੀ ਕੁਝ ਚਿਪਚਿਪਾ ਜਿਹਾ ਪਦਾਰਥ ਹੈ ਜੋ ਇਸ ਦੇ ਵਿੱਚੋਂ ਨਿਕਲ ਕੇ ਬਾਹਰ ਆ ਰਿਹਾ, ਪਰ ਮੈਨੂੰ ਨਹੀਂ ਪਤਾ ਇਹ ਆਖਰਕਾਰ ਹੈ ਕੀ। ਤੇ ਮੈਂ ਇਹਨਾਂ ਤੋਂ ਬਾਰ-ਬਾਰ ਪੁੱਛ ਵੀ ਰਿਹਾ ਕਿ ਇਹ ਆਖਰਕਾਰ ਹੈ ਕੀ, ਪਰ ਇਹਨਾਂ ਦੇ ਦੁਆਰਾ ਮੈਨੂੰ ਕੁਝ ਦੱਸਿਆ ਨਹੀਂ ਜਾ ਰਿਹਾ। ਤੁਹਾਨੂੰ ਪੁਲਿਸ ਤੁਰੰਤ ਹੀ ਇੱਥੇ ਭੇਜ ਦੇਣੀ ਚਾਹੀਦੀ ਆ। ਜਿਵੇਂ ਪੁਲਿਸ ਨੂੰ ਨੀਲੇ ਰੰਗ ਦੇ ਡਰਮ ਤੇ ਇੱਕ ਟਰੰਕ ਦੇ ਬਾਰੇ ਵਿੱਚ ਪਤਾ ਲੱਗਦਾ ਤਾਂ ਪੁਲਿਸ ਦੇ ਕੰਨ ਖੜੇ ਹੁੰਦੇ ਨੇ ਤੇ ਪੁਲਿਸ ਤੁਰੰਤ ਹੀ ਪੁਲਿਸ ਸਟੇਸ਼ਨ ਦੇ ਵਿੱਚੋਂ ਉੱਥੇ ਆਉਣ ਦੇ ਲਈ ਨਿਕਲ ਪੈਂਦੀ ਹੈ। ਜਿਵੇਂ ਹੀ ਪੁਲਿਸ ਉੱਥੇ ਪਹੁੰਚਦੀ ਹੈ, ਉੱਥੇ ਇੱਕ ਆਟੋ ਡਰਾਈਵਰ, ਉਸ ਦੇ ਨਾਲ ਨਾਲ ਇੱਕ ਔਰਤ ਤੇ ਉਸ ਦਾ ਬੇਟਾ ਵੀ ਮੌਜੂਦ ਸੀ। ਪੁਲਿਸ ਦੇ ਦੁਆਰਾ ਮਾਂ ਬੇਟੇ ਤੋਂ ਪੁੱਛਿਆ ਜਾਂਦਾ ਕਿ ਆਖਰਕਾਰ ਇਸ ਡਰਮ ਤੇ ਇਸ ਟਰੰਕ ਦੇ ਵਿੱਚ ਹੈ ਕੀ, ਤਾਂ ਉਹਨਾਂ ਦੇ ਦੁਆਰਾ ਕੁਝ ਦੱਸਿਆ ਨਹੀਂ ਜਾਂਦਾ। ਤਾਂ ਪੁਲਿਸ ਦੇ ਦੁਆਰਾ ਕਿਹਾ ਜਾਂਦਾ ਕਿ ਸਾਨੂੰ ਟਰੰਕ ਦੀ ਚਾਬੀ ਚਾਹੀਦੀ ਆ, ਅਸੀਂ ਦੇਖਣਾ ਚਾਹੁੰਦੇ ਹਾਂ ਕਿ ਆਖਰਕਾਰ ਇਸ ਦੇ ਵਿੱਚ ਹੈ ਕੀ। ਤਾਂ ਮਾਂ ਤੇ ਬੇਟੇ ਦੇ ਦੁਆਰਾ ਕਿਹਾ ਜਾਂਦਾ ਕਿ ਚਾਬੀ ਤਾਂ ਸਾਡੇ ਕੋਲ ਹੈ ਨਹੀਂ ਤੇ ਜਿਹਦੇ ਕੋਲੇ ਚਾਬੀ ਹੈ ਉਹ ਇਸ ਵਕਤ ਮੌਕੇ ਤੇ ਮੌਜੂਦ ਨਹੀਂ ਆ। ਤਾਂ ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਸ ਟਰੰਕ ਦੇ ਜਿੰਦੇ ਨੂੰ ਤੋੜ ਦਿੱਤਾ ਜਾਂਦਾ ਤੇ ਟਰੰਕ ਦਾ ਢੱਕਣ ਖੋਲ੍ਹਿਆ ਜਾਂਦਾ। ਜਿਵੇਂ ਹੀ ਟਰੰਕ ਦਾ ਢੱਕਣ ਖੋਲ੍ਹ ਤੇ ਨਾਲ ਹੀ ਉਹਦੇ ਵਿੱਚ ਕੁਝ ਮਾਸ ਦੇ ਟੁਕੜੇ ਵੀ ਮੌਜੂਦ ਸੀ ਤੇ ਇਹਨਾਂ ਟੁਕੜਿਆਂ ਨੂੰ ਜਲਾਉਣ ਤੱਕ ਦੀ ਕੋਸ਼ਿਸ਼ ਕੀਤੀ ਗਈ ਸੀ। ਇਹ ਪੂਰੀ ਸੱਚੀ ਘਟਨਾ ਸਤਾਰਾਂ ਜਨਵਰੀ ਦੋ ਹਜ਼ਾਰ ਛੱਬੀ ਦੀ ਆ। ਦਰਅਸਲ ਉੱਤਰ ਪ੍ਰਦੇਸ਼ ਦੇ ਝਾਂਸੀ ਜ਼ਿਲ੍ਹੇ ਦਾ ਰਹਿਣ ਵਾਲਾ ਰਾਮ ਸਿੰਘ ਪਰਿਹਾਰ, ਜੋ ਕਿ ਰੇਲਵੇ ਦੇ ਵਿੱਚੋਂ ਰਿਟਾਇਰਡ ਸੀ, ਤੇ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਸੇ ਕੇਸ ਦੇ ਚੱਲਦਿਆਂ ਪੁਲਿਸ ਦੇ ਦੁਆਰਾ ਉਸ ਨੂੰ ਅਰੈਸਟ ਕੀਤਾ ਜਾਂਦਾ। ਦਰਅਸਲ ਜੋ ਰਾਮ ਸਿੰਘ ਸੀ, ਇਸ ਦੀ ਇੱਕ ਪਤਨੀ ਸੀ ਜਿਹਦਾ ਨਾਮ ਸੀ ਗੀਤਾ ਪਰਿਹਾਰ ਤੇ ਇਸ ਦਾ ਇੱਕ ਬੇਟਾ ਤੇ ਦੋ ਬੇਟੀਆਂ ਗੀਤਾ ਪਰਿਹਾਰ ਦੇ ਨਾਲ ਹੁੰਦੀਆਂ ਨੇ ਜਦੋਂ ਉਹਨਾਂ ਦਾ ਵਿਆਹ ਹੋ ਜਾਂਦਾ ਉਸ ਤੋਂ ਬਾਅਦ। ਪਰ ਦੋਨਾਂ ਪਤੀ ਤੇ ਪਤਨੀ ਦੇ ਵਿਚਕਾਰ ਕਾਫੀ ਜ਼ਿਆਦਾ ਲੜਾਈ ਰਿਹਾ ਕਰਦੀ ਸੀ। ਇਸੇ ਦੇ ਚੱਲਦਿਆਂ ਰਾਮ ਸਿੰਘ ਪਰਿਹਾਰ ਦੀ ਮੁਲਾਕਾਤ ਇੱਕ ਹੋਰ ਗੀਤਾ ਨਾਂ ਦੀ ਔਰਤ ਦੇ ਨਾਲ ਹੁੰਦੀ ਹੈ ਜਿਹਦਾ ਨਾਮ ਸੀ ਗੀਤਾ ਗਲੋਇਕਬਾਰ। ਤੇ ਜਦੋਂ ਦੋਨਾਂ ਦੇ ਦੁਆਰਾ ਗੱਲਬਾਤ ਕੀਤੀ ਜਾਂਦੀ ਤਾਂ ਗੀਤਾ ਗਲੋਇਕਬਾਰ ਦੇ ਦੁਆਰਾ ਕਿਹਾ ਜਾਂਦਾ ਕਿ ਮੇਰਾ ਪਤੀ ਅਕਸਰ ਹੀ ਮੇਰੇ ਨਾਲ ਲੜਦਾ ਰਹਿੰਦਾ। ਦੂਸਰੇ ਪਾਸੇ ਰਾਮ ਸਿੰਘ ਦੇ ਦੁਆਰਾ ਵੀ ਕਿਹਾ ਜਾਂਦਾ ਕਿ ਮੇਰੀ ਪਤਨੀ ਦਾ ਨਾਮ ਵੀ ਗੀਤਾ ਤੇ ਉਹ ਵੀ ਮੇਰੇ ਨਾਲ ਅਕਸਰ ਹੀ ਲੜਦੀ ਰਹਿੰਦੀ ਹੈ। ਇਸੇ ਤਰ੍ਹਾਂ ਦੋਨਾਂ ਦੀਆਂ ਮੁਲਾਕਾਤਾਂ ਹੋਣਾ ਸ਼ੁਰੂ ਹੋ ਜਾਂਦੀਆਂ ਨੇ ਤੇ ਦੋਨਾਂ ਦੇ ਵਿੱਚ ਹੌਲੀ-ਹੌਲੀ ਪ੍ਰੇਮ ਸੰਬੰਧ ਬਣ ਜਾਂਦੇ ਨੇ ਤੇ ਇਸੇ ਦੇ ਚੱਲਦਿਆਂ ਦੋਨਾਂ ਦੇ ਦੁਆਰਾ ਵਿਆਹ ਕਰਵਾ ਲਿਆ ਜਾਂਦਾ ਤੇ ਆਪਦੀ ਪਹਿਲੀ ਪਤਨੀ ਨੂੰ ਰਾਮ ਸਿੰਘ ਦੇ ਦੁਆਰਾ ਛੱਡਿਆ ਜਾਂਦਾ ਤੇ ਦੂਸਰੀ ਪਤਨੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਜਾਂਦਾ, ਜਿਸ ਦੇ ਚੱਲਦਿਆਂ ਉਹਦੇ ਕੋਲ ਇੱਕ ਹੋਰ ਬੇਟਾ ਵੀ ਪੈਦਾ ਹੁੰਦਾ ਜਿਸ ਲੜਕੇ ਦਾ ਨਾਮ ਰੱਖਿਆ ਜਾਂਦਾ ਨਿਤਿਨ ਪਰਿਹਾਰ। ਇਸੇ ਤੋਂ ਬਾਅਦ ਕੁਝ ਸਮਾਂ ਗੁਜ਼ਰਦਾ ਤੇ ਲਗਭਗ ਦੋ ਹਜ਼ਾਰ ਪੰਦਰਾਂ ਦਾ ਸਮਾਂ ਆ ਗਿਆ। ਇਸ ਦੌਰਾਨ ਰਾਮ ਸਿੰਘ ਦੀ ਡਿਊਟੀ ਇੱਕ ਰੇਲਵੇ ਦੇ ਉੱਚ ਅਧਿਕਾਰੀ ਦੀ ਕੋਠੀ ਦੇ ਸਾਹਮਣੇ ਲੱਗ ਜਾਂਦੀ ਹੈ ਤੇ ਇੱਥੇ ਹੀ ਇੱਕ ਪ੍ਰੀਤੀ ਸਿੰਘ ਨਾਂ ਦੀ ਔਰਤ ਵੀ ਕੰਮ ਕਰਦੀ ਸੀ ਜੋ ਕਿ ਰਾਮ ਸਿੰਘ ਤੋਂ ਲਗਭਗ ਸਤਾਈ ਸਾਲ ਛੋਟੀ ਸੀ। ਪਰ ਇਸ ਦੇ ਬਾਵਜੂਦ ਰਾਮ ਸਿੰਘ ਦਾ ਉਸਦੇ ਵੱਲ ਖਿਚਾਵ ਹੋ ਜਾਂਦਾ ਤੇ ਦੋਨਾਂ ਦੇ ਵਿੱਚ ਫਿਰ ਤੋਂ ਪ੍ਰੇਮ ਸੰਬੰਧ ਬਣਨੇ ਸ਼ੁਰੂ ਹੋ ਜਾਂਦੇ ਨੇ। ਦੋ ਹਜ਼ਾਰ ਇੱਕੀ ਤੱਕ ਆਉਂਦੇ ਆਉਂਦੇ ਰਾਮ ਸਿੰਘ ਰਿਟਾਇਰਡ ਹੋ ਗਿਆ ਤੇ ਉਸ ਤੋਂ ਬਾਅਦ ਵੀ ਉਸਦੇ ਦੁਆਰਾ ਪ੍ਰੀਤੀ ਦੇ ਨਾਲ ਹੀ ਆਪਦੇ ਸੰਬੰਧ ਕਾਇਮ ਰੱਖੇ ਜਾਂਦੇ ਨੇ। ਦੋਨੋਂ ਲਿਵ ਇਨ ਦੇ ਵਿੱਚ ਰਹਿ ਰਹੇ ਸੀ ਤੇ ਰਾਮ ਸਿੰਘ ਦੇ ਦੁਆਰਾ ਆਪਦੀ ਪਹਿਲੀ ਤੇ ਦੂਸਰੀ ਪਤਨੀ ਤੇ ਬੱਚਿਆਂ ਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ ਤੇ ਪ੍ਰੀਤੀ ਸਿੰਘ ਨੂੰ ਲਗਭਗ ਵੀਹ ਲੱਖ ਰੁਪਏ ਖਵਾ ਦਿੱਤੇ ਜਾਂਦੇ ਨੇ। ਪਰ ਇਸ ਤੋਂ ਬਾਅਦ ਪ੍ਰੀਤੀ ਸਿੰਘ ਦੇ ਦੁਆਰਾ ਰਾਮ ਸਿੰਘ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਤੂੰ ਮੇਰੇ ਤੋਂ ਸਤਾਈ ਸਾਲ ਛੋਟਾ ਤੇ ਤੂੰ ਮੇਰੇ ਨਾਲ ਸੰਬੰਧ ਬਣਾਏ ਨੇ, ਮੈਂ ਪੁਲਿਸ ਦੇ ਕੋਲ ਜਾਊਂਗੀ, ਤੇ ਇਸੇ ਦੇ ਚੱਲਦੇ ਉਸ ਤੋਂ ਰੁਪਏ ਵੀ ਐਂਠਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਤੇ ਇਹ ਗੱਲ ਰਾਮ ਸਿੰਘ ਦੇ ਦੁਆਰਾ ਆਪਦੀ ਦੂਸਰੀ ਪਤਨੀ ਗੀਤਾ ਨੂੰ ਦੱਸੀ ਜਾਂਦੀ ਹੈ। ਇਹ ਗੱਲ ਸੁਣ ਕੇ ਗੀਤਾ ਵੀ ਖੁਸ਼ ਹੁੰਦੀ ਹੈ ਕਿ ਉਸ ਦੇ ਰਸਤੇ ਦਾ ਇਕਲੌਤਾ ਕੰਡਾ ਜਿਹੜਾ ਉਹ ਵੀ ਨਿਕਲ ਜੂ। ਤੇ ਉਸ ਦੇ ਦੁਆਰਾ ਰਾਮ ਸਿੰਘ ਨੂੰ ਕਿਹਾ ਜਾਂਦਾ ਕਿ ਜੇਕਰ ਤੂੰ ਉਸ ਨੂੰ ਟਿਕਾਣੇ ਲਾਉਣਾ ਚਾਹਣਾ, ਮਾਰਨਾ ਚਾਹਣਾ ਤਾਂ ਮੈਂ ਤੇਰੇ ਨਾਲ ਆ। ਹੁਣ ਇਹ ਲਿਵ ਇਨ ਦੇ ਵਿੱਚ ਰਹਿ ਰਹੇ ਸੀ ਤੇ ਚੌਦਾਂ ਜਨਵਰੀ ਤੱਕ ਦੀ ਤਰੀਕ ਆਉਂਦੀ ਹੈ। ਇੱਕ ਦਿਨ ਰਾਮ ਸਿੰਘ ਦੇ ਦੁਆਰਾ ਸ਼ਰਾਬ ਪੀਤੀ ਹੋਈ ਸੀ, ਉਹ ਘਰ ਦੇ ਵਿੱਚ ਮੌਜੂਦ ਸੀ। ਜਦੋਂ ਪ੍ਰੀਤੀ ਸਿੰਘ ਘਰ ਦੇ ਵਿੱਚ ਕੋਈ ਕੰਮ ਕਰ ਰਹੀ ਸੀ ਤਾਂ ਇਸੇ ਦੌਰਾਨ ਰਾਮ ਸਿੰਘ ਦੇ ਦੁਆਰਾ ਇੱਕ ਕੁਹਾੜੀ ਚੱਕੀ ਜਾਂਦੀ ਆ ਤੇ ਸਿੱਧੀ ਉਹਦੇ ਸਿਰ ਦੇ ਵਿੱਚ ਮਾਰ ਦਿੱਤੀ ਜਾਂਦੀ ਆ, ਜਿਸ ਵਜ੍ਹਾ ਦੇ ਕਾਰਨ ਕੁਝ ਮਿੰਟਾਂ ਬਾਅਦ ਹੀ ਪ੍ਰੀਤੀ ਸਿੰਘ ਦੀ ਮੌਤ ਹੋ ਗਈ। ਜਦੋਂ ਉਸਦੀ ਮੌਤ ਹੋ ਗਈ ਤਾਂ ਰਾਮ ਸਿੰਘ ਦੇ ਦੁਆਰਾ ਮਾਰਕੀਟ ਦੇ ਵਿੱਚੋਂ ਇੱਕ ਨੀਲੇ ਰੰਗ ਦਾ ਡਰਮ ਲਿਆਂਦਾ ਜਾਂਦਾ ਤੇ ਉਸਦੇ ਵਿੱਚ ਉਸ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਉਹ ਉਸ ਨੀਲੇ ਡਰਮ ਦੇ ਵਿੱਚ ਫਿੱਟ ਨਹੀਂ ਆਉਂਦੀ। ਤਾਂ ਉਸ ਤੋਂ ਬਾਅਦ ਰਾਮ ਸਿੰਘ ਦੇ ਦੁਆਰਾ ਆਪਦੇ ਬੇਟੇ ਨੂੰ ਕਾਲ ਕੀਤੀ ਜਾਂਦੀ ਹੈ ਨਿਤਿਨ ਨੂੰ ਕਿ ਤੂੰ ਮੈਨੂੰ ਇੱਕ ਟਰੰਕ ਲਿਆ ਕੇ ਦੇ ਲੋਹੇ ਦਾ। ਤਾਂ ਉਸ ਤੋਂ ਬਾਅਦ ਉਹ ਟਰੰਕ ਲਿਆ ਕੇ ਦਿੰਦਾ, ਪਰ ਰਾਮ ਸਿੰਘ ਦੇ ਦੁਆਰਾ ਉਸ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਂਦਾ ਤੇ ਬਾਹਰੋਂ ਹੀ ਮੋੜ ਦਿੱਤਾ ਜਾਂਦਾ। ਰਾਮ ਸਿੰਘ ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਜਾਂਦਾ ਤੇ ਲਗਭਗ ਡੇਢ ਕੁਇੰਟਲ ਲੱਕੜੀ ਲੈ ਕੇ ਆਉਂਦਾ ਤੇ ਉਸ ਤੋਂ ਬਾਅਦ ਲਗਭਗ ਤਿੰਨ ਚਾਰ ਦਿਨਾਂ ਤੱਕ ਲਗਾਤਾਰ ਉਸ ਦੀ ਲਾਸ਼ ਦੇ ਟੁਕੜੇ ਕਰਕੇ ਉਸ ਨੂੰ ਜਲਾਉਂਦਾ ਰਿਹਾ ਤੇ ਆਖਰਕਾਰ ਉਸ ਦੇ ਕੋਲ ਲੱਕੜੀ ਵੀ ਖਤਮ ਹੋ ਗਈ। ਤਾਂ ਉਸ ਤੋਂ ਦੁਬਾਰਾ ਆਪਣੀ ਪਤਨੀ ਤੇ ਆਪਦੇ ਬੇਟੇ ਨੂੰ ਦੁਬਾਰਾ ਕਾਲ ਕੀਤੀ ਜਾਂਦੀ ਹੈ ਤੇ ਪੂਰੀ ਕਹਾਣੀ ਦੱਸੀ ਜਾਂਦੀ ਹੈ ਕਿ ਮੈਂ ਇਹ ਕੁਝ ਕਰ ਚੁੱਕਿਆ। ਤਾਂ ਉਸ ਤੋਂ ਬਾਅਦ ਉਸਦੇ ਬੇਟੇ ਦੇ ਦੁਆਰਾ ਇੱਕ ਆਟੋ ਬੁਲਾਇਆ ਜਾਂਦਾ, ਟਰੰਕ ਨੂੰ ਉਸਦੇ ਵਿੱਚ ਰੱਖਿਆ ਜਾਂਦਾ, ਪਰ ਆਟੋ ਡਰਾਈਵਰ ਨੂੰ ਕੁਝ ਸ਼ੱਕ ਹੋ ਗਿਆ ਕਿ ਇਹਨਾਂ ਦੇ ਦੁਆਰਾ ਕੁਝ ਸੰਦਿਗਧ ਚੀਜ਼ ਆ ਜਿਸ ਨੂੰ ਇੱਥੋਂ ਲਿਜਾਇਆ ਜਾ ਰਿਹਾ ਤੇ ਉਹਦੇ ਦੁਆਰਾ ਪੁਲਿਸ ਨੂੰ ਕਾਲ ਕਰ ਦਿੱਤਾ ਗਿਆ। ਮਾਂ ਤੇ ਬੇਟਾ ਮੌਕੇ ਤੋਂ ਹੀ ਫੜੇ ਗਏ ਸੀ, ਪਰ ਬਾਪ ਆ ਜਿਹੜਾ ਉਸ ਨੂੰ ਅਠਾਰਾਂ ਜਨਵਰੀ ਨੂੰ ਪੁਲਿਸ ਦੇ ਦੁਆਰਾ ਅਰੈਸਟ ਕਰ ਲਿਆ ਜਾਂਦਾ ਤੇ ਅੱਗੇ ਦੀ ਕਾਰਵਾਈ ਹੁਣ ਪੁਲਿਸ ਦੇ ਦੁਆਰਾ ਕੀਤੀ ਜਾ ਰਹੀ ਆ। ਸਾਡਾ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਵੀ ਦਿਲ ਨੂੰ ਠੇਸ ਪਹੁੰਚਾਉਣਾ ਬਿਲਕੁਲ ਵੀ ਨਹੀਂ ਆ, ਸਿਰਫ ਤੇ ਸਿਰਫ ਤੁਹਾਨੂੰ ਜਾਣੂ ਕਰਵਾਉਣਾ ਕਿ ਕਿਸ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ। ਤੁਹਾਡਾ ਹੁਣ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।